ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਸੇ ਕਸੂਤੇ। ਬੜਾ ਹੀ ਵੱਡੀ ਗੱਲ ਕਰੀਏ, ਕਿਉਂਕਿ ਲੋਕ ਜਾਣਨਾ ਚਾਹੁੰਦੇ ਨੇ, ਲੋਕ ਸੁਣਨਾ ਚਾਹੁੰਦੇ ਨੇ, ਲੋਕਾਂ ਦੇ ਅੰਦਰ ਜਿਹੜੇ ਸਵਾਲ ਬਣੇ ਹੋਏ ਨੇ ਉਹ ਜਾਣਨਾ ਚਾਹੁੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੜੀ ਜ਼ਿਆਦਾ ਹੁੰਮ ਹੁਮਾ ਕੇ ਕਹਿੰਦੇ ਸੀ ਕਿ ਅਸੀਂ ਬੜੇ ਇਮਾਨਦਾਰ ਹਾਂ, ਸਾਡੀ ਜਿਹੜੀ ਬਿਊਰੋਕ੍ਰੇਸੀ ਹੈ ਉਹ ਬੜੀ ਇਮਾਨਦਾਰ ਹੈ, ਸਾਡੇ ਮੰਤਰੀ ਬੜੇ ਇਮਾਨਦਾਰ ਨੇ, ਸਾਡੇ ਜਿਹੜੇ ਨੇ ਵਿਧਾਇਕ ਬੜੇ ਇਮਾਨਦਾਰ ਨੇ। ਲੇਕਿਨ ਇਮਾਨਦਾਰੀ ਟਾਈਮ ਟਾਈਮ ਦੇ ਨਾਲ ਲੋਕਾਂ ਦੇ ਸਾਹਮਣੇ ਨਿਕਲ ਕੇ ਆਉਂਦੀ ਰਹੀ। ਜੇਕਰ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਵਿਜੇ ਕੁੰਵਰ ਪ੍ਰਤਾਪ ਸਿੰਘ ਬੋਲੇ ਸੀਗੇ ਆਪਣੇ ਹੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਬਾਰੇ, ਤਾਂ ਉਹਨਾਂ ਨੂੰ ਵੀ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਅੱਤਲ ਕਰ ਦਿੱਤਾ ਪੰਜ ਸਾਲ ਦੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਰਮਨ ਅਰੋੜਾ ਦੀ, ਜਿਹੜੇ ਕਸੂਤੇ ਫਸੇ ਵਿਜੀਲੈਂਸ ਵੱਲੋਂ, ਉਹਨਾਂ ਨੂੰ ਵੀ ਘੇਰਾ ਪਾਇਆ ਗਿਆ। ਉਸ ਤੋਂ ਬਾਅਦ ਪਠਾਨ ਮਾਜਰਾ, ਉਹਨਾਂ ਨੂੰ ਵੀ ਕਿਸੇ ਜਿਹੜੇ ਦੋਸ਼ਾਂ ਦੇ ਵਿੱਚ ਜਿਹੜਾ ਹੈ ਗ੍ਰਿਫਤਾਰੀ ਦੀ ਰਡਾਰ ਤੇ ਨੇ, ਉਹਨਾਂ ਨੂੰ ਹਜੇ ਤੱਕ ਸ਼ਾਇਦ ਗ੍ਰਿਫਤਾਰ ਤਾਂ ਨਹੀਂ ਕੀਤਾ ਗਿਆ, ਲੇਕਿਨ ਉਹਨਾਂ ਤੇ ਵੀ ਕਾਫੀ ਦੋਸ਼ ਲੱਗੇ ਹੋਏ ਨੇ। ਲੇਕਿਨ ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਬੜੀਆਂ ਹੀ ਇਮਾਨਦਾਰੀ ਦੀਆਂ ਗੱਲਾਂ ਕਰਦੇ ਸਾਹਮਣੇ ਆਏ। ਹਾਲਾਂਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਤੇ ਮਨੀਸ਼ ਸਿਸੋਦੀਆ ਨੇ, ਉਹਨਾਂ ਉੱਤੇ ਜਿਹੜਾ ਹੈ ਦਿੱਲੀ ਦੇ ਵਿੱਚ ਉਹ ਜਿਹੜੀ ਹੈ ਜਿਹੜੀ ਤਿਹਾੜ ਜੇਲ੍ਹ ਦੇ ਵਿੱਚੋਂ ਆਏ ਨੇ, ਜਿੱਥੇ ਮਨੀ ਲਾਂਡਰੀ ਤੇ ਸ਼ਰਾਬ ਦੇ ਘੁਟਾਲੇ ਦੇ ਵਿੱਚ ਉਹਨਾਂ ਦੇ ਉੱਤੇ ਕੇਸ ਪਏ ਹੋਏ ਨੇ, ਉਹਨਾਂ ਵਰਗੇ ਲੋਕ ਇਮਾਨਦਾਰੀ ਦੀਆਂ ਗੱਲਾਂ ਕਰਦੇ ਸਾਹਮਣੇ ਆਏ। ਜੇਕਰ ਗੱਲ ਕਰੀਏ ਸਮੇਂ-ਸਮੇਂ ਤੇ ਇਮਾਨਦਾਰੀ ਤਾਂ ਆਪਣੇ ਆਪ ਹੀ ਖੁੱਲ੍ਹ ਕੇ ਨਜ਼ਰ ਆਉਂਦੀ ਰਹੀ, ਲੇਕਿਨ ਜੇਕਰ ਗੱਲ ਕਰੀਏ ਹੁਣ ਕੇਂਦਰ ਸਰਕਾਰ ਦੀ, ਹੁਣ ਕੇਂਦਰ ਸਰਕਾਰ ਦੀ ਰਡਾਰ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਅੜਿੱਕੇ ਚੜ੍ਹਦੀ ਦਿਖਾਈ ਦੇ ਰਹੀ ਹੈ। ਕੇਂਦਰ ਸਰਕਾਰ ਹੁਣ ਇਹਨਾਂ ਦੇ ਉੱਤੇ ਜਿਹੜੇ ਹੈ ਵੱਡੇ ਜੋ ਇਹਨਾਂ ਨੇ ਘੁਟਾਲੇ ਕੀਤੇ ਨੇ, ਚਾਹੇ ਉਹ ਪੰਜਾਬ ਦੇ ਵਿੱਚ ਕੀਤੇ ਨੇ, ਉਹ ਘੁਟਾਲੇ ਹੁਣ ਸਾਹਮਣੇ ਆਉਣਗੇ। ਜਿਸ ਤਰੀਕੇ ਦੇ ਨਾਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਕਾਲੇ ਚਿੱਠੇ ਸਾਹਮਣੇ ਆਉਣ ਲੱਗ ਪਏ, ਕਿਉਂਕਿ ਜੇ ਬੀਜੇਪੀ ਨੂੰ ਪਤਾ ਹੈ ਜੇਕਰ ਡੀਆਈਜੀ ਭੁੱਲਰ ਪੈਸੇ ਲੈਂਦਾ ਰਿਹਾ ਹੈ, ਕਿਉਂਕਿ ਜੇ ਉਹ ਉਹ ਹਫਤਾ ਲੈਂਦਾ ਰਿਹਾ, ਇਹ ਹਫਤਾ ਉਸ ਮੰਤਰੀਆਂ ਦੀਆਂ ਜੇਬਾਂ 'ਚ ਵੀ ਜਾਂਦਾ ਹੋਵੇਗਾ, ਉਹਨਾਂ ਜਿਹੜੇ ਨੇ ਉਹਨਾਂ ਦੇ ਸਿਰ ਤੇ ਬੈਠੇ ਨੇ। ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੀ ਗੱਲ ਕਰੀਏ, ਅਰਵਿੰਦ ਕੇਜਰੀਵਾਲ ਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਕਿਉਂਕਿ ਡੀਆਈਜੀ ਭੁੱਲਰ ਜਿਹਨੂੰ ਤਰਸ ਦੇ ਯੋਗ ਤੇ ਨੌਕਰੀ ਮਿਲੀ ਹੈ, ਆਪਣੇ ਪਿਤਾ ਦੀ ਜਗ੍ਹਾ ਤੇ, ਹਾਲਾਂਕਿ ਉਹਨੇ ਆਪਣੇ ਪਿਤਾ ਦੀ ਜਗ੍ਹਾ ਤੇ ਨੌਕਰੀ ਮਿਲੀ ਤੇ ਉਹਨੂੰ ਡੀਆਈਜੀ ਲਗਾ ਦਿੱਤਾ ਗਿਆ, ਕਿਉਂਕਿ ਉਹਨੇ ਕੋਈ ਮਿਹਨਤ ਨਹੀਂ ਕੀਤੀ। ਉਹਨੇ ਫਿਰ ਵੀ ਚੰਮ ਦੀਆਂ ਚਲਾਈਆਂ ਨੇ, ਚੰਮ ਦੀਆਂ ਉਹਨੇ ਲੋਕਾਂ ਨੂੰ ਉਧੇੜਿਆ ਹੈ। ਤੇ ਦੂਸਰੇ ਪਾਸੇ ਲੋਕਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਹਫਤਾ ਲੈਂਦਾ ਸੀ, ਉਹਦੇ ਵਿੱਚ ਹੁਣ ਜਿਹੜੀ ਬੀਜੇਪੀ ਹੈ ਉਹ ਸਾਰੇ ਇਹਨਾਂ ਦੇ ਘੁਟਾਲੇ ਸਾਹਮਣੇ ਲਿਆ ਕੇ ਰੱਖੇਗੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਦੇ ਵਿੱਚ ਲੁੱਟਾਂ ਖਸੁੱਟਾਂ ਕੀਤੀਆਂ ਨੇ। ਹਾਲਾਂਕਿ ਵਾਰ-ਵਾਰ ਜਿਹੜੇ ਨੇ ਰਾਜਪਾਲ ਗੁਲਾਬ ਸਿੰਘ ਕਟਾਰੀਆ ਕਹਿੰਦੇ ਸੀ ਤਾਂ ਤਾਮ ਝਾਮ ਨਾਲ ਅਸੀਂ ਕਿਵੇਂ ਜਿੱਤਾਂਗੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਆਮ ਆਦਮੀ ਪਾਰਟੀ ਦੇ ਘੋਟਾਲੇ ਜਿਹੜੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਦੂਜੇ ਪਾਸੇ ਦੱਸੀਏ, ਜਿਸ ਤਰੀਕੇ ਦੇ ਨਾਲ ਡੀਆਈਜੀ ਭੁੱਲਰ ਕੋਲ ਸ਼ਰਾਬ, ਹਥਿਆਰ, ਸੋਨਾ, ਪੈਸਾ, ਪਤਾ ਨਹੀਂ ਕੀ ਕੀ ਮਿਲਿਆ ਹੈ, ਉਸ ਤਰੀਕੇ ਦੇ ਨਾਲ ਤਾਂ ਲੱਗ ਰਿਹਾ ਹੈ ਕਿ ਪੰਜਾਬ ਦੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਉਹ ਸਾਰੀ ਕਿਤੇ ਨਾ ਕਿਤੇ ਮਿਲੀ ਹੋਈ ਹੈ, ਕਿਉਂਕਿ ਸੱਜੀ ਖੱਬੀ ਬਾਂਹ ਬਣੇ ਹੋਏ ਸੀ ਡੀਆਈਜੀ ਭੁੱਲਰ। ਤੇ ਦੂਜੇ ਪਾਸੇ ਹੁਣ ਕੇਂਦਰ ਸਰਕਾਰ ਇਹਨਾਂ ਦੇ ਘੋਟਾਲੇ ਸਾਹਮਣੇ ਲਿਆ ਕੇ ਰੱਖੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਹਰ ਚੀਜ਼ ਦੇ ਵਿੱਚ ਤਾਮ ਝਾਮ ਹੁਣ ਕੇਂਦਰ ਸਰਕਾਰ ਝੋਕੇਗੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਲੁੱਟਿਆ ਗਿਆ ਹੈ। ਜਿਹੜੀਆਂ ਜ਼ੀਰੋ ਟੋਲਰੈਂਸ ਦੀਆਂ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ, ਉਹ ਇਮਾਨਦਾਰੀ ਦੀਆਂ ਗੱਲਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਸਟੇਜ ਤੇ ਕਰਨਗੇ, ਉਦੋਂ ਮੂੰਹ ਦੀ ਪਈ ਉਹਨਾਂ ਨੂੰ ਉੱਥੇ ਹੀ ਖਾਣੀ ਪਏਗੀ, ਕਿਉਂਕਿ ਲੋਕ ਜਾਗ ਉੱਠੇ ਨੇ, ਲੋਕਤੰਤਰ ਜਾਗ ਉੱਠਿਆ ਹੈ। ਤੇ ਦੂਸਰੇ ਪਾਸੇ ਜਿਹੜੇ ਨੇ ਵੱਡੇ ਛਾਪੇ ਹਰੇਕ ਜਿਹੜੇ ਨੇ ਮੰਤਰੀਆਂ ਦੇ ਘਰਾਂ ਦੇ ਵਿੱਚ ਵੀ ਪੈਣਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੂਜੀਆਂ ਮੱਛੀਆਂ ਨੂੰ ਤਾਂ ਬੜੀਆਂ ਵਿਰੋਧੀ ਪਾਰਟੀਆਂ ਦੀ ਫੜਨ ਦੀ ਗੱਲ ਕਰਦੇ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ। ਪੰਜਾਬ ਦੇ ਮੁੱਖ ਮੰਤਰੀ ਸ਼ਾਇਦ ਕਹਿੰਦੇ ਨੇ ਕਿ ਮੈਂ ਦੂਜਿਆਂ ਉੱਤੇ ਜਦੋਂ ਦੋਸ਼ ਲਾਵਾਂਗਾ ਲੋਕ ਖਰੇ ਮੈਨੂੰ ਧੜਾ ਧੜ ਵੋਟਾਂ ਪਾਉਣਗੇ, ਲੇਕਿਨ ਲੋਕਾਂ ਨੇ ਤੁਸੀਂ ਵੀ ਉਹੀ ਕੰਮ ਕੀਤਾ ਹੈ ਜੋ ਰਵਾਇਤੀ ਪਾਰਟੀਆਂ ਕਰਦੀਆਂ ਆਈਆਂ ਨੇ, ਤੁਸੀਂ ਕੋਈ ਵੱਖਰਾ ਨਹੀਂ ਕੀਤਾ। ਤੁਹਾਡੇ ਵੀ ਵਿਧਾਇਕ ਮੰਤਰੀ ਉਹੀ ਕੰਮ ਕਰਦੇ ਨਜ਼ਰ ਆਏ ਨੇ ਜਿਹੜੇ ਕੰਮ ਤੁਹਾਡੀ ਜਿਹੜੀ ਦੂਜੀਆਂ ਪਾਰਟੀਆਂ ਨੇ ਕੀਤਾ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਪਾਰਟੀ ਹੋਵੇ, ਕੋਈ ਵੀ ਹੋਵੇ, ਲੇਕਿਨ ਉਹੀ ਕੰਮ ਪੰਜਾਬ ਦੀ ਸੱਤਾ ਦੇ ਵਿੱਚ ਰਹਿ ਕੇ ਤੁਸੀਂ ਵੀ ਚੰਮ ਦੀਆਂ ਚਲਾਈਆਂ, ਤੁਹਾਡੇ ਵੀ ਜਿਹੜੇ ਅਫਸਰਸ਼ਾਹੀ ਨੇ ਉਹਨਾਂ ਨੇ ਚੰਮ ਦੀਆਂ ਚਲਾਈਆਂ, ਤੁਹਾਡੇ ਜਿਹੜੇ ਨੇ ਵਿਧਾਇਕ ਨੇ ਉਹਨਾਂ ਨੇ ਵੀ ਚੰਮ ਦੀਆਂ ਚਲਾਈਆਂ, ਯਾਨੀ ਕਿ ਪੰਜਾਬ ਦੇ ਵਿੱਚ ਤੁਸੀਂ ਵੀ ਲੁੱਟਾਂ ਖਸੁੱਟਾਂ ਕਰਨ ਵਾਸਤੇ ਹੀ ਆਏ ਸੀ। ਤੇ ਦੂਸਰੇ ਪਾਸੇ ਹੁਣ ਉਹਦਾ ਜਵਾਬ ਤੁਹਾਨੂੰ ਕੇਂਦਰ ਸਰਕਾਰ ਦੇਵੇਗੀ, ਕਿਉਂਕਿ ਕੇਂਦਰ ਨੇ ਹੁਣ ਜਿਹੜਾ ਹੈ ਤਖਤ ਪਲਟ ਕੇ ਰੱਖ ਦੇਣਾ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਆਪਦੀ ਜਿੱਤ ਦੀਆਂ ਗੱਲਾਂ ਕਰਦੇ ਸੀ, ਹਾਲਾਂਕਿ ਜਿਮਨੀ ਚੋਣਾਂ ਵੀ ਸਿਰ ਤੇ ਨੇ, ਪਹਿਲਾ ਜਵਾਬ ਤਾਂ ਤੁਹਾਨੂੰ ਮਾਝੇ ਚੋਂ ਦੇ ਦਿੱਤਾ ਜਾਵੇਗਾ ਤੇ ਬਾਕੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ।